ਹਾਂਜੀ, ਅਸੀਂ ਚੋਰੀ ਵੀਡੀਓ ਬਣਾ ਰਹੇ ਹਾਂ। ਆ ਮੁੱਛਾਂ ਹੀ ਵਾਲਾ ਮੁੰਡਾ ਨਾ, ਇਹ ਬੜਾ ਬੋਲਦਾ, ਕਹਿੰਦਾ ਮੈਂ ਐਂ ਕਰਵਾ ਦਿੰਦਾ ਜਾਂ ਉਹ ਕਰਵਾ ਦਿੰਦਾ, ਪਰ ਅੱਜ ਆਪਾਂ ਚੋਰੀ ਵੀਡੀਓ ਬਣਾ ਕੇ ਦੇਣੇ ਆ ਕਿ ਵਾਕਈ ਇਹ ਕਰਵਾ ਦਿੰਦਾ ਕਿ ਨਹੀਂ।
ਹੁਣ ਠੀਕ ਆ।
ਆਰਮੀ ਅਕੈਡਮੀ ਤੇ ਇਹ ਹੈਗੀ ਖੰਨੇ ਦੇ ਵਿੱਚ। ਸੋ ਇੱਥੇ ਆਪਾਂ ਪਹੁੰਚੇ ਹਾਂ ਜੀ, ਵਿਜ਼ਿਟ ਕੀਤਾ ਜੀ। ਸੋ YouTube ਤੇ ਕਾਫੀ ਵੀਡੀਓ ਦੇਖੀਆਂ ਸੀ, ਅੱਜ ਅਸੀਂ ਆ ਗਏ ਆ। ਇਹ ਵਾਕਈ ਬਾਈ ਬਾਕਮਾਲ ਆ, ਅਹ ਮਿੱਤਰ ਪਿਆਰਾ, ਬੜਾ ਘੈਂਟ ਦਿਲਦਾਰ ਬੰਦਾ ਹੈਗਾ। ਇਦਾਂ ਨਹੀਂ ਵੀ ਐ ਐ ਜੋ ਉਧਰ ਦੀਆਂ ਮਾਰਤੀਆਂ, ਇੱਧਰ ਦੀਆਂ ਮਾਰਤੀਆਂ। ਸੋ ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਸੋ ਜਿਹੜਾ ਹੁਸ਼ਿਆਰਪੁਰ ਤੋਂ ਮੁੰਡਾ ਆਇਆ ਸੀ ਅਮਨ ਜੀ, ਹਨਾ?
ਹਾਂਜੀ।
ਸੋ ਇਹ ਕਿੰਨਾ ਕੁ ਟਾਈਮ ਪਹਿਲਾਂ ਆਇਆ ਸੀਗਾ ਜੀ?
ਆਹੋ, ਕੱਲ ਇਹਨੇ ਮੁੰਡੇ ਨੇ ਵੀਡੀਓ ਦੇਖੀ, ਮੈਂ ਆਪਾਂ ਵੀਡੀਓ ਪਾਈ ਸੀ, ਕੁੜੀ ਚੰਡੀਗੜ੍ਹ ਤੋਂ ਆਈ ਸੀ ਇਦਾਂ ਕਰਕੇ।
ਅੱਛਾ ਜੀ।
ਤੇ ਉਹ ਕੁੜੀ ਦੀ ਵੀਡੀਓ ਦੇਖੀ ਨੇ, ਕਹਿੰਦਾ ਸਰ ਤੁਸੀਂ ਇੱਕ ਘੰਟੇ ਚ ਲੌਂਗ ਜੰਪ ਸਹੀ ਕਰਾਤਾ। ਕਹਿੰਦਾ ਜੀ ਮੈਂ ਤਾਂ ਤਾਂ ਮੰਨਾਂ ਜੇ ਮੇਰਾ ਸਹੀ ਕਰਾਉਂ।
ਹੂੰ। ਬਿਲਕੁਲ ਜੀ।
ਮੇਰਾ ਕਹਿੰਦਾ ਤੇਰਾਂ ਫੁੱਟ ਲਾਦਾ, ਮੇਰਾ ਫਾਉਲ ਹੋਈ ਜਾਂਦਾ, ਤੁਸੀਂ ਜੇ ਹੈ ਤਾਂ ਪਾਵਰ ਤਾਂ ਤੁਸੀਂ ਦਿਖਾਓ।
ਅੱਛਾ ਅੱਛਾ। ਨਾ।
ਕੋਈ ਗੱਲ ਨਹੀਂ ਜੀ, ਤੁਸੀਂ ਆ ਜਾਓ। ਤੇ ਮੁੰਡਾ ਚ ਆਇਆ ਆਪਣੇ ਕੋਲ ਤੇ ਹੁਣ ਤੁਹਾਡੇ ਸਾਹਮਣੇ ਹੀ ਆ, ਉਹਨੇ ਜੰਪ ਹਨਾ ਲਗਾ।
ਹਾਂਜੀ, ਠੀਕ ਹੈ, ਠੀਕ ਹੈ। ਸੋ ਭਾਜੀ, ਅਹ ਅੱਜ ਦੀ ਭੱਜ ਦੌੜ ਭਰੀ ਜ਼ਿੰਦਗੀ ਦੇ ਵਿੱਚ ਟਾਈਮ ਬਹੁਤ ਕੀਮਤੀ ਹੈ, ਸੋ ਤੁਸੀਂ ਆਪਣਾ ਕੀਮਤੀ ਸਮਾਂ ਦਿੱਤਾ, ਬਹੁਤ ਧੰਨਵਾਦ ਜੀ, thank you.
ਕੋਈ ਗੱਲ ਨਹੀਂ।